ਮੈਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ, ਟਾਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਤੀਹ ਹਜ਼ਾਰ ਪੰਜ ਸੌ ਵੋਟਾਂ ਜਿਹੜੀਆਂ ਨੇ ਉਹ ਪਾਈਆਂ। ਭਾਵੇਂ ਧੱਕੇਸ਼ਾਹੀ ਦੇ ਨਾਲ, ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਣੇ ਆਪ ਨੂੰ ਜੇਤੂ ਡਿਕਲੇਅਰ ਕਰ ਲਿਆ, ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ, ਔਰ ਸਾਰਾ ਜ਼ੋਰ ਲੱਗਿਆ ਹੋਇਆ ਸੀ ਸਾਰੀਆਂ ਧਿਰਾਂ ਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ। ਪਰ ਗੁਰੂ ਮਹਾਰਾਜ ਦੀ ਬੜੀ ਵੱਡੀ ਅਪਾਰ ਬਖਸ਼ਿਸ਼ ਹੋਈ ਹੈ, ਜਿਹੜਾ ਇਤਿਹਾਸਕ ਤਰਨਤਾਰਨ ਸਾਹਿਬ ਦਾ ਹਲਕਾ, ਸੰਗਤ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਈਆਂ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋਈ। ਔਰ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਜ਼ਬਰਦਸਤ ਜ਼ੁਲਮ ਦਾ, ਸਰਕਾਰੀ ਧੱਕੇਸ਼ਾਹੀ ਦਾ ਮੁਕਾਬਲਾ ਕੀਤਾ, ਉਹਨੂੰ ਏਡੀਆਂ ਵੱਡੀਆਂ ਵੋਟਾਂ ਪਾਈਆਂ। ਦੋ ਹਜ਼ਾਰ ਸਤਾਈ ਦਾ ਮੈਸੇਜ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵੋਟਰਾਂ ਨੇ ਕਲੀਅਰ ਕਰ ਦਿੱਤਾ ਕਿ ਆਉਣ ਵਾਲੀ ਧਿਰ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅੱਜ ਤਾਂ ਸਾਰੀ ਸਰਕਾਰੀ ਸ਼ਕਤੀ ਵਰਤ ਲਈ। ਜਦੋਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣੀਆਂ, ਉਦੋਂ ਇਦਾਂ ਅਫਸਰਾਂ ਨੇ ਤੁਹਾਡੇ ਕਹਿਣੇ ਨਹੀਂ ਮੰਨਣੇ, ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਣ ਤੇ ਪਰਚੇ ਨਹੀਂ ਦੇਣੇ। ਉਦੋਂ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਾਏਗਾ ਕਿ ਦੋ ਹਜ਼ਾਰ ਸਤਾਈ 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦੀ ਬਣੇਗੀ। ਇਹ ਅੱਜ ਦੀ ਇਲੈਕਸ਼ਨ ਨੇ ਪ੍ਰਤੱਖ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇ ਦਿੱਤਾ। ਵੈਸੇ ਤਾਂ ਚੰਗੀ ਗੱਲ ਆ, ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਅਸੀਂ ਵੀ ਤਾਂ ਇਹੀ ਕਹਿੰਦੇ ਵੀ ਸਾਰਾ ਜ਼ੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ, ਪੰਥ ਵਿਰੋਧੀ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰੋ, ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ। ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਦੇ ਉੱਤੇ ਨਾ, ਫਿਰ ਕੋਈ ਖਤਮ ਨਹੀਂ ਕਰ ਸਕਦਾ। ਇਹ ਉਹਨਾਂ ਨੂੰ ਜਿਹੜਾ ਸਬੂਤ ਹੈ ਕਿ ਪੰਥਕ ਧਿਰ ਕਿਹਨੂੰ ਮੰਨਿਆ? ਸ਼੍ਰੋਮਣੀ ਅਕਾਲੀ ਦਲ। ਸਭ ਤੋਂ ਵੱਧ ਵੋਟਾਂ ਜਿਹੜੀ ਹੈ ਇਮਾਨਦਾਰੀ ਦੇ ਨਾਲ ਕਿਹਨੂੰ ਪਈਆਂ? ਸ਼੍ਰੋਮਣੀ ਅਕਾਲੀ ਦਲ। ਠੀਕ ਹੈ, ਧੱਕੇਸ਼ਾਹੀ ਨਾਲ ਕੁਝ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ, ਉਹ ਕੋਈ ਗੱਲ ਨਹੀਂ, ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਧੱਕੇ ਹੁੰਦੇ ਦੇਖਿਆ। ਪਰ ਦੋ ਹਜ਼ਾਰ ਸਤਾਈ ਚ ਕੀ ਕਰੋਗੇ? ਹੁਣ ਦੋ ਹਜ਼ਾਰ ਸਤਾਈ ਦਾ ਕਲੀਅਰ ਹੋ ਗਿਆ ਕਿ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕੀ ਨਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੁਣ ਵੀ ਹੁੰਦੀ ਆ, ਇਸ ਤਰੀਕੇ ਵੋਟਾਂ ਨੂੰ ਡਰਾਇਆ ਨਾ ਜਾਂਦਾ, ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ, ਤੇ ਹੁਣ ਵੀ ਕਲੀਅਰ ਸੀ।
ਜੇ ਜਿਨ੍ਹਾਂ ਨੇ ਵੋਟਾਂ ਭੁਗਤਾਉਣੀਆਂ ਸੀ ਉਸ ਹਲਕੇ ਦੇ ਲੋਕ ਜਿੱਥੇ ਜਿੱਥੇ ਉਹਨਾਂ ਨੂੰ ਪਤਾ ਸੀ ਵੀ ਇਸ ਬੰਦੇ ਦੇ ਕਹਿਣ ਤੇ ਵੋਟ ਪੈ ਰਹੀ ਹੈ, ਉਹਨੂੰ ਤੁਸੀਂ ਬੂਥ ਤੇ ਬੈਠੇ ਨੂੰ ਚੁੱਕ ਕੇ ਲੈ ਜਾਂਦੇ ਹੋ ਵੀ ਤੈਨੂੰ ਥਾਣੇ ਸੱਦਿਆ ਜੀ, ਤੈਨੂੰ ਫਲਾਣੇ ਥਾਂ ਸੱਦਿਆ ਜੀ, ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ, ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ। ਉਹਦੇ ਨਾਲ ਸਾਡੀ ਚੋਣ ਜਿਹੜੀ ਹੈ ਵੋਟ ਪਰਸੈਂਟੇਜ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਹੁਣ ਵੀ ਫ੍ਰੀ ਐਂਡ ਫੇਅਰ ਹੋ ਜਾਂਦਾ ਤੇ ਸਾਰਾ ਕੁਝ ਹੀ ਕਲੀਅਰ ਸੀ। ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦਬਕੇ ਮਾਰਦੇ ਪਏ ਆ ਅਫਸਰ, ਮੰਡੀ 'ਚ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ, ਪੰਚਾਇਤਾਂ ਨੂੰ ਜਾ ਕੇ ਅਫਸਰ ਦਬਕੇ ਮਾਰਦੇ ਪਏ ਆ। ਇਹ ਕੰਮ ਨਾ ਹੋਣ ਤੇ ਹੁਣ ਵੀ ਜਿੱਤੇ ਜਿੱਤੇ ਸੀ। ਪਰ ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਆਉਣ ਦਿਓ, ਸਾਰਾ ਕੁਝ ਕਲੀਅਰ ਕਰ ਦਿਓ।
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਤੇ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ। ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ ਦਸ ਹਜ਼ਾਰ ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਤੇ ਲੋਕਾਂ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ, ਖੇਡਾਂ ਚਾਹੁੰਦੇ ਨੇ, ਨੌਜਵਾਨ ਨੌਕਰੀ ਚਾਹੁੰਦਾ। ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਤਰਨ ਤਾਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਨਹੀਂ, ਤੇ ਜਿਹੜੀਆਂ ਧਿਰਾਂ ਦਾ ਮਕਸਦ ਹੀ ਇਕੱਲਾ ਇਸ ਵਾਸਤੇ ਚੋਣ ਲੜਨਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ, ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ। ਤੇ ਅੱਜ ਮੈਂ ਹੈਰਾਨ ਹਾਂ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ, ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾਂ ਨਾ ਲੜਦਾ ਤਾਂ ਉਰੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ। ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਧਿਰਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ, ਕਿਉਂਕਿ ਗਿੱਦੜਬਾਹਾ ਦੀ ਚੋਣ ਹੋਵੇ, ਡੇਰਾ ਬਾਬਾ ਨਾਨਕ ਦੀ ਚੋਣ ਹੋਵੇ, ਬਰਨਾਲੇ ਦੀ ਚੋਣ ਹੋਵੇ, ਜਦੋਂ ਅਕਾਲ ਤਖਤ ਸਾਹਿਬ ਤੋਂ ਅਨੁਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ, ਤਾਂ ਇਹ ਧਿਰਾਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਹੀ ਨਹੀਂ ਕੀਤਾ। ਤੇ ਦੂਸਰਾ, ਅੱਜ ਪੰਜਾਬ ਨੇ ਬੜਾ ਸਪਸ਼ਟ ਸੁਨੇਹਾ, ਜਿਹੜੀਆਂ ਕੇਂਦਰ ਤੋਂ ਪਾਰਟੀਆਂ ਚੱਲਦੀਆਂ ਨੇ, ਫਿਰ ਚਾਹੇ ਉਹ ਕਾਂਗਰਸ ਹੋਵੇ ਚਾਹੇ ਬੀਜੇਪੀ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਔਰ ਕਾਂਗਰਸ ਦੀ ਫਿਰਕੂਵਾਦ ਦੀ, ਖਾਲਿਸਤਾਨ ਦੀ ਗੱਲ ਕਰਨ ਵਾਲੀ ਰਾਜਨੀਤੀ, ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਰਾਜਨੀਤੀ ਤੇ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਜਿਹੜੀ ਬੇਅਦਬੀ ਇਹਨਾਂ ਦੇ ਪ੍ਰਧਾਨ ਨੇ ਕੀਤੀ ਹੈ, ਉਹ ਸਾਰੀਆਂ ਰਾਜਨੀਤੀ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬੜਾ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੁਛ ਨਹੀਂ।
ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ, ਮੈਂ ਇੱਕ ਇਹਨਾਂ ਦੇ ਡੀਜੀਐਮਸੀ ਦੇ ਪ੍ਰਧਾਨ ਨੇ, ਜਿਹੜੇ ਦਿੱਲੀ ਬਹਿ ਕੇ ਬੜੇ ਚੈਲੰਜ ਕਰਦੇ ਸੀ ਅਕੇ ਜੀ ਇਸ ਪੰਥਕ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਊ, ਜੇ ਨਾ ਆਇਆ ਤਾਂ ਮੇਰਾ ਨਾਮ ਹਟਾ ਦਿਓ। ਉਹ ਕਾਲਕਾ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ ਤੇ ਜਿੱਤੀ ਹੋਈ ਕਮੇਟੀ ਕੇਂਦਰੀ ਸਰਕਾਰ ਦੀ ਝੋਲੀ ਦੇ ਵਿੱਚ ਪਾਈ, ਆਪਣੀ ਪਤਨੀ ਨੂੰ ਬੀਜੇਪੀ ਤੋਂ ਟਿਕਟ ਲੜਾਈ, ਉਹ ਹਾਰੇ। ਉਹ ਖੇਤਰੀ ਪਾਰਟੀ ਦੇ ਉੱਤੇ ਜੇ ਤੰਜ ਕਸਣ ਤਾਂ ਅੱਜ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ। ਹੁਣ ਮੈਂ ਉਸ ਲੀਡਰ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਦੱਸੋ ਕਿਹੜਾ ਨਾਂ ਰੱਖੀਏ ਤੁਹਾਡਾ। ਸੋ ਪੰਜਾਬ ਨੇ ਬਹੁਤ ਇੱਕ ਵੱਡਾ ਮੈਸੇਜ ਅੱਜ ਦਿੱਤਾ ਕਿ ਪੰਜਾਬ ਖੇਤਰੀ ਪਾਰਟੀ ਦੇ ਨਾਲ ਖੜਾ, ਪੰਜਾਬ ਇਸ਼ੂਜ਼ ਦੀ ਗੱਲ ਕਰਨਾ ਚਾਹੁੰਦਾ, ਪੰਜਾਬ ਤਰੱਕੀ ਦੀ ਗੱਲ ਕਰਨਾ ਚਾਹੁੰਦਾ। ਸੋ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਢ ਹੈ ਉਹ ਅੱਜ ਪੰਜਾਬ ਨੇ ਬੰਨ੍ਹਤਾ ਤੇ ਦੋ ਹਜ਼ਾਰ ਸਤਾਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਪੰਜਾਬ ਉਡੀਕ ਰਿਹਾ।
ਅੱਜ ਤੁਹਾਡੇ ਸਾਰਿਆਂ ਨਾਲ ਬੜੀ ਇੱਕ ਜ਼ਰੂਰੀ ਗੱਲਬਾਤ ਕਰਨ ਲੱਗੇ ਹਾਂ। ਜੋ ਹਾਲ ਦੀ ਘੜੀ ਦੇ ਵਿੱਚ ਜੋ ਤਰਨਤਾਰਨ ਬਾਈ ਇਲੈਕਸ਼ਨ ਦਾ ਜੋ ਰਿਜ਼ਲਟ ਆਇਆ ਹੈ, ਤਾਂ ਉਸ ਉੱਪਰ ਜਿੰਨਾ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਕਾਡਰ ਹੈ, ਉਸ ਨੂੰ ਮੈਂ ਕਹਿਣਾ ਚਾਹਾਂਗਾ ਵੀ ਆਪਾਂ ਬੜੀ ਸ਼ਾਨਦਾਰ ਜਿਹੜੀ ਇਹ ਚੋਣ ਲੜੀ ਹੈ, ਬਹੁਤ ਵਧੀਆ ਫਾਈਟ ਜਿਹੜੀ ਹੈ ਦੂਜੀ ਸਿਆਸੀ ਪਾਰਟੀਆਂ ਨੂੰ ਦਿੱਤੀ ਹੈ। ਪਰ ਜਿਹੜਾ ਸਰਕਾਰ ਦਾ ਤੰਸ- ਤੰਤਰ ਸੀ, ਜੋ ਸਰਕਾਰ ਦੀ ਮਸਲ ਪਾਵਰ ਹੈ, ਪੈਸਾ ਹੈ, ਸਾਰਾ ਕੁਝ ਉਹਨਾਂ ਨੇ ਕੀਤਾ, ਉੱਥੇ ਸ਼ਰਾਬ ਵੰਡੀ, ਸਾਰਾ ਧੱਕੇਸ਼ਾਹੀ ਉੱਥੇ ਕੀਤੀ, ਉਹਦੇ ਬਾਵਜੂਦ ਵੀ ਆਪਾਂ ਸਾਰੇ ਉੱਥੇ ਡਟੇ ਰਹੇ। ਇਹ ਸਾਰੀ ਗੱਲ ਜਿਹੜੀ ਕਾਬਲੇ ਤਾਰੀਫ ਹੈ। ਬਾਕੀ ਆਪਾਂ ਆਪਦੇ ਦਿਲਾਂ ਦੇ ਵਿੱਚ ਮਾਸਾ ਵੀ ਕੋਈ ਸ਼ਿਕਸਤ ਵਾਲੀ ਗੱਲ ਨਹੀਂ ਲੈ ਕੇ ਆਉਣੀ। ਗੁਰੂ ਪਾਤਸ਼ਾਹ ਕਿਰਪਾ ਕਰਨਗੇ ਤੇ ਦੋ ਹਜ਼ਾਰ ਸਤਾਈ ਵਿੱਚ ਵੀ ਉਸੇ ਤਰੀਕੇ ਨਾਲ ਚੜ੍ਹਦੀ ਕਲਾ ਹੋਣੀ ਹੈ, ਉਸੇ ਤਰੀਕੇ ਨਾਲ ਸੁਨਾਮੀ ਆਉਣੀ ਹੈ ਜਿਵੇਂ ਦੋ ਹਜ਼ਾਰ ਚੌਵੀ ਵਿੱਚ ਆਈ ਸੀ ਤੇ ਆਪਣੀ ਪਾਰਟੀ ਨੂੰ ਦੋ ਮੈਂਬਰ ਪਾਰਲੀਮੈਂਟ ਮਿਲੇ ਸੀ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਸਾਰਿਆਂ ਨੇ।